ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਆਪ ਨੇ ਆਪ ਜੀ ਨੇ ਅੱਜ ਦਾ ਮੁਖਵਾਕ ਸਰਵਣ ਕੀਤਾ ਹੈ। ਟੋਡੀ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਟੋਡੀ ਰਾਗ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਸੱਤ ਸੌ ਅਠਾਰਾਂ ਤੇ ਸੁਭਾਈਮਾਨ ਹੈ। ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਅੰਦਰ ਪਰਮਾਤਮਾ ਦੇ ਸਿਮਰਨ ਦੀ ਗੱਲ ਕੀਤੀ ਹੈ ਕਿ ਜਿਹੜਾ ਇਨਸਾਨ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕਰਦਾ ਹੈ, ਉਹਦੇ ਜ਼ਿੰਦਗੀ ਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ, ਰਾਸ ਹੋ ਜਾਂਦੇ ਨੇ। ਹਰ ਹਰ ਚਰਨ ਹਿਰਦੈ ਔਰ ਧਾਰੇ, ਹਰੀ ਪ੍ਰਮਾਤਮਾ ਦੇ ਚਰਨਾਂ ਨੂੰ ਆਪਣੇ ਹਿਰਦੇ 'ਚ ਵਸਾ ਲਵੇ। ਚਰਨ ਨੇ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਜਿਹਨੂੰ ਅਸੀਂ ਆਪਣੇ ਬ੍ਰੇਨ ਦੇ ਵਿੱਚ ਟਿਕਾਣਾ ਏ ਤੇ ਬ੍ਰੇਨ ਦੇ ਵਿੱਚ ਟਿਕਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਵੱਲੋਂ ਲਾਈ ਹੋਈ ਜ਼ਿੰਮੇਵਾਰੀ, ਜੋ ਮਨੁੱਖਾ ਜੀਵਨ ਦੀ ਸਰਮੌਰ ਜ਼ਿੰਮੇਵਾਰੀ ਹੈ, ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਸਾਰੀਆਂ ਜੂਨਾਂ ਤੋਂ ਅਲੱਗ ਮਨੁੱਖ ਨੂੰ ਸਭ ਚੀਜ਼ਾਂ ਦੇ ਕਰਕੇ ਇਹ ਆਪਣੇ ਬਾਰੇ ਚੰਗਾ ਮਾੜਾ ਸੋਚ ਸਕਦਾ ਏ। ਇਹਦੇ ਕੋਲੇ ਇੰਨਾ ਦਿਮਾਗ ਦਿੱਤਾ ਏ, ਇਹ ਤਰੱਕੀ ਕਰ ਸਕਦਾ ਏ, ਇਹ ਆਪਣਾ ਘਰ ਬਣਾ ਸਕਦਾ ਏ, ਆਪਣੇ ਰੋਟੀ ਬਣਾ ਕੇ ਖਾ ਸਕਦਾ ਏ। ਬਾਕੀ ਜਿੰਨੀਆਂ ਵੀ ਚੀਜ਼ਾਂ ਨੇ ਉਹਨਾਂ ਨੂੰ ਸਾਡੇ ਵਾਂਗ ਰਹਿਣ ਦੀ ਜਾਚ ਨਹੀਂ ਹੈ, ਸਾਡੇ ਵਾਂਗ ਸਮਾਜਿਕ ਜੀਵ ਨਹੀਂ ਗੇ। ਮਨੁੱਖ ਦੇ ਕੋਲੇ ਬਹੁਤਾਤ ਐਸੀ ਸੋਚ ਪ੍ਰਮਾਤਮਾ ਨੇ ਵੱਖਰੀ ਦਿੱਤੀ ਹੈ ਜਿਹੜੀ ਹੋਰ ਚੀਜ਼ਾਂ ਕੋਲੇ ਨਹੀਂ। ਇਹਨੂੰ ਭੁੱਖ ਲੱਗੇ ਇਹ ਆ ਕੇ ਉਦਮ ਕਰਕੇ ਖਾ ਪੀ ਸਕਦਾ ਹੈ, ਇਹਨੂੰ ਦੁੱਖ ਤਕਲੀਫ ਹੈ ਇਹ ਬੋਲ ਕੇ ਦੱਸ ਸਕਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਜਿੰਨੇ ਇੰਨਾ ਕੁਝ ਦਿੱਤਾ ਏ ਸੋ ਕਿਉਂ ਬਿਸਰੇ ਜਿਨ ਸਭ ਕਿਛ ਦੀਆ। ਉਹਨੂੰ ਕਿਉਂ ਵਿਸਾਰਦਾ ਜਿਹਨੇ ਸਾਰਾ ਕੁਝ ਤੈਨੂੰ ਦੇ ਦਿੱਤਾ, ਰੱਖਿਆ ਹੀ ਕੁਝ ਨਹੀਂ, ਬਸ ਆਪਣੇ ਆਪ ਨੂੰ ਉਹਨੇ ਤੇਰੇ ਵਿੱਚ ਟਿਕਾ ਦਿੱਤਾ ਤੇ ਤੂੰ ਪਾਸੇ ਲੱਭਦਾ ਫਿਰਦਾ ਏ। ਤੈਨੂੰ ਐਂ ਲੱਗਣ ਲੱਗ ਪਿਆ ਕਿ ਮੈਂ ਵੱਖਰਾ ਤੇ ਰੱਬ ਵੱਖਰਾ ਏ। ਤੇ ਬਾਣੀ ਨੇ ਚੇਤਾ ਕਰਾਇਆ, ਕਹਿੰਦੇ ਨਹੀਂ ਪਿਆਰਿਆ, ਉਹ ਤੇਰੇ ਅੰਦਰ ਹੀ ਹੈ, ਤੇਰੇ ਹਿਰਦੇ 'ਚ ਹੀ ਵਸ ਰਿਹਾ, ਉਹਨੂੰ ਆਪਣੇ ਅੰਦਰੋਂ ਹੀ ਅਨੁਭਵ ਕਰ। ਉਹ ਅਕਾਲ ਪੁਰਖ ਹੈ, ਉਹ ਪਰਮਾਤਮਾ ਇੱਕ ਓੰਕਾਰ ਹੈ, ਸਰਵ ਵਿਆਪਕ ਹੈ, ਹਰ ਪਾਸੇ ਉਸੇ ਦੀ ਹੀ ਸ਼ਕਤੀ ਕੰਮ ਕਰਦੀ ਹੈ। ਤੇ ਉਹਨੂੰ ਯਾਦ ਕਰ। ਤੇ ਉਹਨੂੰ ਯਾਦ ਕਿਵੇਂ ਕਰਨਾ ਹੈ? ਜੋ ਤੇਰੀ ਡਿਊਟੀ ਲੱਗੀ ਹੈ ਉਹਨੂੰ ਭੁਗਤਾ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ। ਕਹਿੰਦੇ ਇਸ ਸੰਸਾਰ ਦੇ ਵਿੱਚ ਸੇਵਾ ਕਰ, ਆਪਣੇ ਤੋਂ ਸ਼ੁਰੂ ਕਰ, ਆਪਣੇ ਮਾਂ ਪਿਓ ਦੀ ਸੇਵਾ ਕਰ, ਆਪਣੇ ਪਰਿਵਾਰ ਦੀ ਸੇਵਾ ਕਰ। ਜਦੋਂ ਇਹਨਾਂ ਸੇਵਾ ਤੋਂ ਸ਼ੁਰੂ ਹੋਏਗਾ, ਫਿਰ ਦੁਨੀਆ 'ਚ ਤੇਰੀ ਕੀਤੀ ਸੇਵਾ ਵੀ ਪ੍ਰਮਾਣਿਤ ਹੈ। ਜੇ ਤੂੰ ਆਪਣੇ ਘਰ ਹੀ ਸੇਵਾ ਨਾ ਕਰ ਸਕਿਆ, ਬਾਹਰ ਸੇਵਾ ਤੇਰੀ ਕੀਤੀ ਕੀ ਸਫਲ ਹੋਵੇਗੀ? ਦੁਨੀਆ ਨੇ ਤੇ ਕਹਿ ਦੇਣਾ ਆਪਣੇ ਘਰ ਦੀ ਤਾਂ ਰੁਲਦੇ ਫਿਰਦੇ ਐ ਤੇ ਇਹ ਫਲਾਨਿਆਂ ਦੇ ਜਾ ਕੇ ਸੇਵਾ ਕਰੀ ਜਾਂਦਾ। ਨਹੀਂ, ਆਪਣੇ ਤੋਂ। ਸਾਨੂੰ ਬੜਾ ਸਿਧਾਂਤ ਵਧੀਆ ਦਿੱਤਾ ਸੀ ਸਤਿਗੁਰਾਂ ਨੇ, ਪਰ ਅਸੀਂ ਕਈ ਵਾਰ ਜਾਣੇ ਅਣਜਾਣੇ 'ਚ ਉੱਤੇ ਧਿਆਨ ਨਹੀਂ ਦਿੰਦੇ। ਦੇਖੋ, ਜਦੋਂ ਆਪਾਂ ਅਰਦਾਸ ਕਰਕੇ ਹੁਕਮਨਾਮਾ ਸਾਹਿਬ ਲਿਆ, ਹੁਕਮਨਾਮਾ ਲੈ ਕੇ ਪ੍ਰਸ਼ਾਦ ਵੰਡਣ ਲੱਗੇ ਆ, ਉਹ ਕਿਰਪਾਨ ਭੇਟ ਕਰਨ ਤੋਂ ਬਾਅਦ ਪਹਿਲਾਂ ਪੰਜ ਗੱਫੇ ਕੱਢੇ ਪੰਜਾਂ ਪਿਆਰਿਆਂ ਦੇ, ਉਹਨਾਂ ਦੇ ਨਾਂ ਤੇ। ਫਿਰ ਉਸ ਤੋਂ ਬਾਅਦ ਇੱਕ ਗੱਫਾ ਕੱਢਿਆ, ਕਿਹੜਾ? ਜਿਹੜਾ ਤਾਬਿਆ ਰੱਖਿਆ। ਉਹ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਹੈ, ਉਹ ਜਿਹੜਾ ਗੁਰੂ ਦੀ ਹਜ਼ੂਰੀ 'ਚ ਬੈਠਾ ਹੈ ਉਹਦੇ ਵਾਸਤੇ ਹੈ ਕਿ ਪਿਆਰਿਆ ਤੂੰ ਇੱਥੇ ਬੈਠਾ ਫਿਕਰ ਨਾ ਕਰੀਂ ਕਿ ਪ੍ਰਸ਼ਾਦ ਮੇਰੇ ਜੋਗਾ ਬਚੇ ਕਿ ਨਾ, ਆ ਤੇਰਾ ਪਹਿਲਾਂ ਮਿਲ ਗਿਆ, ਤੂੰ ਆਪਣਾ ਪਹਿਲਾਂ ਸਾਂਭ, ਫਿਰ ਬਾਕੀ ਵੰਡਾਂਗੇ। ਤੇ ਅੱਜ ਅਸੀਂ ਉਲਟੇ ਚੱਲਦੇ ਹਾਂ। ਸਿੱਖੀ ਨੂੰ, ਸਿੱਖਾਂ ਨੂੰ ਸਾਂਭਣ ਦੀ ਥਾਂ ਤੇ ਅਸੀਂ ਹੋਰਾਂ ਨੂੰ ਸਾਂਭਦੇ ਫਿਰਦੇ ਹਾਂ ਤੇ ਨਾਅਰੇ ਲਾਈ ਜਾਂਦੇ ਜੀ ਸਾਡੀ ਗੁਰੂ ਨੇ ਸੇਵਾ ਲਾਈ ਹੈ ਸਰਬੱਤ ਦਾ ਭਲਾ। ਗੁਰੂ ਨੇ ਸੇਵਾ ਲਾਈ ਹੈ ਸਰਬੱਤ ਦਾ ਭਲਾ, ਪਰ ਗੁਰੂ ਨੇ ਆਪਣੇ ਘਰੋਂ ਸੇਵਾ ਸ਼ੁਰੂ ਕਰਵਾਈ ਹੈ, ਆਪਣੇ ਕੋਲੋਂ ਸੇਵਾ ਸ਼ੁਰੂ ਕਰਵਾਈ ਹੈ। ਪਹਿਲਾਂ ਆਪਣੇ ਜੋਗਾ ਤੇ ਰੱਖ ਲਾ, ਫਿਰ ਜਾ ਕੇ ਕਰੀ ਜਾਈਂ ਸੇਵਾ। ਪਰ ਸਾਡੇ ਇੰਨੇ ਭੋਲੇ ਨੇ ਸਿੱਖ, ਜਦੋਂ ਕੋਈ ਸਰਕਾਰ ਉੱਪਰੋਂ ਆਰਡਰ ਮਾਰਦੀ ਹੈ, ਜਿੱਦਾਂ ਮੈਂ ਪਿੱਛੇ ਜੇ ਸੁਣ ਰਿਹਾ ਸੀ ਇੱਕ ਵੀਰ ਸਾਡੀ ਉਸ ਚੀਜ਼ ਨੂੰ ਮਹਾਨਤਾ ਦੱਸਦਾ ਸੀ, ਮੈਂ ਕਹਿੰਦਾ ਸਾਡੀ ਬੇਸਮਝੀ ਹੈ। ਜਦੋਂ ਨਹਿਰੂ ਨੇ ਸੋਨਾ ਇਕੱਠਾ ਕਰਨ ਦੀ ਗੱਲ ਕੀਤੀ ਤੇ ਸਾਰੇ ਪੰਜਾਬ ਦੇ ਲੋਕਾਂ ਨੇ ਹੱਦੋਂ ਵੱਧ ਸੋਨਾ ਦੇ ਦਿੱਤਾ ਤੇ ਬਾਕੀਆਂ ਨੇ ਥੋੜ੍ਹਾ ਜਿਹਾ ਦਿੱਤਾ। ਕਹਿੰਦੇ ਜੀ ਦੇਖੋ ਜੀ ਕਿੰਨੇ ਦਿਆਲੂ, ਦਿਆਲੂ ਨਹੀਂ ਕਿ ਅਸੀਂ ਬੇ ਬੇਸਮਝ ਲੋਕ ਆ। ਆਪਣੀ ਸੰਪਤੀ, ਆਪਣੀ ਮਲਕੀਅਤ ਅਸੀਂ ਦੂਜਿਆਂ ਦੇ ਇਸ਼ਾਰਿਆਂ ਤੇ ਸੁੱਟਣ ਲਈ ਤਿਆਰ ਹੋ ਜਾਂਦੇ ਆ। ਆ ਪਿੱਛੇ ਜੇ ਇੱਕ ਬੁੱਤ ਬਣਾਉਣਾ ਸੀ, ਉਦੋਂ ਉਹਨਾਂ ਨੇ ਆਰਡਰ ਕੀਤਾ, ਸਾਡਿਆਂ ਨੇ ਅੰਨ੍ਹੇਵਾਹ ਚੀਜ਼ਾਂ ਭੇਜ ਦਿੱਤੀਆਂ। ਇਹ ਸਾਡੇ ਹਿੱਸੇ ਇੱਦਾਂ ਨਹੀਂ ਆਇਆ। ਸਾਡਾ ਪਹਿਲਾਂ ਆਪਣਾ ਹਿੱਸਾ ਸਹੀ ਸਲਾਮਤ ਰੱਖੋ, ਫਿਰ ਦੂਜਿਆਂ ਨੂੰ ਵੰਡਾਂਗੇ। ਦੂਜਿਆਂ ਨੂੰ ਵੰਡ ਵੰਡ ਕੇ ਆਪ ਕੰਗਾਲ ਹੋਈ ਜਾਂਦੇ ਜੇ।
ਤੁਹਾਡਾ ਹਿੱਸਾ ਉਹ ਤੁਹਾਨੂੰ ਦੇਣ ਲਈ ਤਿਆਰ ਨਹੀਂ, ਨਾ ਪਾਣੀ, ਨਾ ਤੁਹਾਡੇ ਹੱਕ, ਨਾ ਕਿਸਾਨੀ ਫਸਲਾਂ ਦਾ ਤੁਹਾਡਾ ਪੂਰਾ ਮੁੱਲ ਦੇਣ ਲਈ ਤਿਆਰ ਨੇ। ਬਿਜਲੀ ਡੈਮ ਦੀ ਪਾਸੇ ਚਲੇ ਗਈ, ਜਦੋਂ ਡੈਮ ਟੁੱਟੇਗਾ ਉਦੋਂ ਪੰਜਾਬ ਡੁੱਬੇਗਾ। ਜਦੋਂ ਪਾਣੀ ਦਰਿਆਵਾਂ ਦੇ ਚੜ੍ਹਦੇ ਨੇ, ਪੰਜਾਬ ਦੀਆਂ ਫਸਲਾਂ ਬਰਬਾਦ ਹੋ ਜਾਂਦੀਆਂ ਨੇ ਤੇ ਪਾਣੀ ਅਸੀਂ ਦੂਜਿਆਂ ਨੂੰ ਦੇਈ ਜਾਂਦੇ ਹਾਂ, ਤੇ ਇਹ ਨਹੀਂ ਜਾਂਦੇ, ਸਾਡੇ ਤੋਂ ਖੋਹ ਲਏ ਨੇ ਅਗਲਿਆਂ ਨੇ। ਅਸੀਂ ਫੇਰ ਉਹਨਾਂ ਦੀ ਸੇਵਾ ਕਰ ਕਰਕੇ ਸੋਚਦੇ ਹਾਂ ਵੀ ਬੜੀ ਸੇਵਾ ਕਰ ਲਈ। ਨਹੀਂ, ਪਹਿਲਾਂ ਆਪਣਿਆਂ ਦੀ ਸੰਭਾਲ, ਪਹਿਲਾਂ ਗੱਫਾ ਆਪਣੇ ਕੋਲ ਰਹਿੰਦਾ ਹੈ, ਫਿਰ ਦੂਜਿਆਂ ਨੂੰ ਵੰਡਦੇ ਹਾਂ। ਇਹ ਗੁਰਦੁਆਰੇ ਤੋਂ ਸਿੱਖ ਲਓ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਹਰ ਹਰ ਚਰਨ ਹਿਰਦੇ ਉਰ ਧਾਰੇ। ਹਰੀ ਪਰਮਾਤਮਾ ਦੇ ਚਰਨ ਆਪਣੇ ਹਿਰਦੇ 'ਚ ਵਸਾ ਲਏ, ਉਹਦੇ ਦਿੱਤੀ ਹੋਈ ਸਮਝ, ਉਹਦਾ ਦਿੱਤਾ ਹੋਇਆ ਗਿਆਨ ਆਪਣੇ ਅੰਦਰ ਪ੍ਰਵੇਸ਼ ਕਰਵਾ। ਸਿਮਰ ਸੁਆਮੀ ਸਤਿਗੁਰੇ ਆਪਣਾ, ਪਰਮਾਤਮਾ ਨੂੰ ਸਿਮਰਨਾ ਹੈ ਜਿਹੜਾ ਆਪਣਾ ਹੈ, ਆਪਣਾ ਸਰਵ ਵਿਆਪਕ ਹੈ, ਜਿਹੜਾ ਸਾਰਿਆਂ ਨੂੰ ਸਵਾਸ ਦੇ ਰਿਹਾ, ਸਾਰਿਆਂ ਨੂੰ ਜ਼ਿੰਦਗੀ ਦੇਣੀ, ਪਾਲਣਾ, ਮਾਰਨਾ ਇੱਕੇ ਦੇ ਹੱਥ ਵਿੱਚ ਹੈ, ਉਹ ਸਾਰਿਆਂ ਦਾ ਹੈ। ਪਰ ਜਿਹੜੇ ਅੱਜ ਆਪੋ ਆਪਣੇ ਬਣ ਗਏ ਨੇ, ਉਹਨਾਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ। ਅਕਾਲ ਪੁਰਖ ਸਾਰਿਆਂ ਦਾ ਹੈ, ਹਵਾ ਸਾਰਿਆਂ ਦੀ ਹੈ, ਹਰ ਇੱਕ ਪਦਾਰਥ ਸਾਂਝਾ ਹੈ। ਬਸ ਸੋਚ ਸਾਡੀ ਅਲੱਗ-ਅਲੱਗ ਕਰ ਦਿੱਤੀ, ਉਹ ਸੋਚ ਦਾ ਕਰਕੇ ਨੁਕਸਾਨ ਹੋ ਰਿਹਾ। ਉਹ ਸੋਚ ਕਿਹੜੀ ਹੈ? ਸਿੱਖਾਂ ਨੂੰ ਅਕਾਲ ਪੁਰਖ ਦੇ ਨਾਲ ਜੋੜਿਆ ਸੀ, ਪਰ ਇਹਨਾਂ ਦੀ ਸੋਚ ਨੂੰ ਉਹਨਾਂ ਨੇ ਉਲਟਾ ਕਰਕੇ ਕਬਰਾਂ ਮੜੀਆਂ ਤੇ ਚੰਮ ਵਾਲੇ ਬਾਬਿਆਂ ਨਾਲ ਜੋੜ ਦਿੱਤਾ। ਅਸਲੀ ਮੁਸਲਮਾਨ ਜਿਹੜੇ ਸੁੰਨੀ ਨੇ, ਉਹ ਹਜ਼ਰਤ ਮੁਹੰਮਦ ਸਾਹਿਬ ਦਾ ਆਦਰ ਮਾਣ ਕਰਦੇ ਨੇ, ਇੱਕ ਅੱਲਾ ਨੂੰ ਮੰਨਦੇ ਨੇ, ਉਹ ਕਬਰਾਂ ਨੂੰ ਨਹੀਂ ਮੰਨਦੇ, ਸੀਆਂ ਮੰਨਦੇ ਨੇ। ਸਿੱਖ ਨਹੀਂ ਸੀ ਮੰਨਦੇ, ਸਿੱਖ ਵੀ ਮੰਨਣ ਲੱਗ ਗਏ। ਅੱਜ ਕਬਰਾਂ ਮੁਸਲਮਾਨ ਹੀ ਰੋਕਦਾ ਢਾਉਣ ਤੋਂ, ਸਾਡੇ ਸਿੱਖ ਰੋਕਣ ਲੱਗ ਗਏ, ਕਿਉਂਕਿ ਸਾਡੀ ਸੋਚ ਉਲਟੀ ਘੁਮਾ ਦਿੱਤੀ ਅਗਲਿਆਂ ਨੇ। ਕੋਈ ਪੱਥਰਾਂ ਦੀਆਂ ਦੇਵੀ ਮੂਰਤੀਆਂ ਨੂੰ ਪੂਜਦੇ ਨੇ, ਉਹ ਵੀ ਉਹੀ ਪੂਜਦੇ ਨੇ, ਸਾਰਿਆਂ ਦੀਆਂ ਨਹੀਂ ਗੀਆਂ। ਕਬਰਾਂ ਸਾਰਿਆਂ ਦੀਆਂ ਨਹੀਂ ਗੀਆਂ, ਪਰ ਪਰਮਾਤਮਾ ਸਾਰਿਆਂ ਦਾ ਏ। ਜਿੰਨੇ ਵੀ ਧਾਰਮਿਕ ਗ੍ਰੰਥ ਸੀ, ਉਹਨਾਂ 'ਚ ਕਿਸੇ ਨਾ ਕਿਸੇ ਨੂੰ ਪੜ੍ਹਨ ਸਮਝਣ ਤੇ ਪਾਬੰਦੀ ਹੈ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਹੈ ਜਿੱਥੇ ਕੋਈ ਪਾਬੰਦੀ ਨਹੀਂ, ਜਿਹੜਾ ਮਰਜ਼ੀ ਪੜ੍ਹ ਸਕਦਾ ਹੈ, ਜ਼ਿੰਦਗੀ ਨੂੰ ਸਵਾਰ ਸਕਦਾ ਹੈ, ਪਰ ਬੇਅਦਬੀਆਂ ਨਹੀਂ ਕਰਨ ਵਾਸਤੇ। ਅੱਜ ਪੜ੍ਹਨ ਵਾਸਤੇ ਨਹੀਂ ਆਉਂਦੇ, ਬੇਅਦਬੀਆਂ ਕਰਨ ਵਾਸਤੇ ਆਉਂਦੇ ਨੇ ਕਿ ਇਹ ਸਾਰਿਆਂ ਦਾ ਸਾਂਝਾ ਹੈ, ਅਸੀਂ ਇਹਨੂੰ ਨਹੀਂ ਰਹਿਣ ਦੇਣਾ, ਕਿਉਂਕਿ ਸਾਨੂੰ ਏਕਤਾ ਚੰਗੀ ਨਹੀਂ ਲੱਗਦੀ।
ਪਰ ਜਿਨ੍ਹਾਂ ਨੂੰ ਚੰਗੀ ਲੱਗਦੀ ਸੀ ਉਹ ਕਿੰਨੇ ਚੰਗੇ ਸੁਭਾਅ ਵਾਲੇ ਹੋਣਗੇ। ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਕਲਗੀਧਰ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਟਨੇ ਦੀ ਧਰਤੀ ਤੇ ਪ੍ਰਕਾਸ਼ ਧਾਰਦੇ ਨੇ ਬਾਈ ਦਸੰਬਰ ਸੋਲਾਂ ਸੌ ਛਿਆਹਠ। ਜਦੋਂ ਉੱਥੇ ਪ੍ਰਕਾਸ਼ ਹੋਇਆ, ਨਾਮ ਗੋਬਿੰਦ ਰਾਏ ਰੱਖਿਆ ਗਿਆ। ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜੋ ਇਤਿਹਾਸਕਾਰ ਲਿਖਦੇ ਨੇ, ਪੀਰ ਭੀਖਨ ਸ਼ਾਹ ਸੈਯਦ ਜੋ ਕਰਨਾਲ ਤੋਂ ਪਟਨੇ ਜਾਂਦਾ ਹੈ ਬਾਲ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨ ਵਾਸਤੇ। ਹੈ ਉਹ ਮੁਸਲਮਾਨ ਹੈ, ਪਰ ਉਹ ਸਰਵ ਵਿਆਪਕ ਅੱਲਾ ਨੂੰ ਜਾਣਨ ਵਾਲਾ ਹੈ, ਸਰਵ ਵਿਆਪਕ ਪਰਮਾਤਮਾ ਦੀ ਕਾਇਨਾਤ ਨੂੰ ਜਾਣਨ ਵਾਲਾ ਹੈ। ਇਸ ਕਰਕੇ ਉਹ ਇਨਸਾਨ ਪਟਨੇ ਪਹੁੰਚਦਾ ਹੈ। ਕੁਝ ਦਿਨ ਉਹਨੂੰ ਦਰਸ਼ਨ ਨਹੀਂ ਕਰਾਏ ਜਾਂਦੇ ਸਾਹਿਬਜ਼ਾਦੇ ਦੇ, ਉੱਥੇ ਬੈਠਾ ਰਹਿੰਦਾ ਹੈ। ਫਿਰ ਦਰਸ਼ਨ ਕਰਵਾਏ ਜਾਂਦੇ ਨੇ ਤੇ ਕਹਿੰਦੇ ਛੋਟੇ ਬਾਲ ਗੋਬਿੰਦ ਰਾਏ ਦੇ ਉਹਨੇ ਅੱਗੇ ਦੋ ਡੱਬੇ ਮਠਿਆਈ ਦੇ ਰੱਖੇ, ਇੱਕ ਹਿੰਦੂ ਦੀ ਦੁਕਾਨ ਤੋਂ ਖਰੀਦਿਆ, ਇੱਕ ਮੁਸਲਮਾਨ ਦੀ ਤੋਂ। ਸੋਚ ਇਹ ਸੀ ਮਨ 'ਚ ਕਿ ਜੇ ਇੱਕ ਡੱਬੇ ਤੇ ਹੱਥ ਰੱਖਣਗੇ ਤੇ ਪਤਾ ਲੱਗ ਜਾਏਗਾ ਇਹ ਕਿਹੜੇ ਧਰਮ ਨੂੰ ਪ੍ਰਮੋਟ ਕਰਨਗੇ। ਕਹਿੰਦੇ ਗੋਬਿੰਦ ਰਾਏ ਦੇ ਰੂਪ ਵਿੱਚ ਹਜੇ ਸਾਹਿਬਜ਼ਾਦੇ ਗੁਰੂ ਨਹੀਂ ਬਣੇ, ਉਹਨਾਂ ਨੇ ਦੋਵਾਂ ਡੱਬਿਆਂ ਤੇ ਹੱਥ ਰੱਖ ਦਿੱਤਾ। ਪੀਰ ਭੀਖਨ ਸ਼ਾਹ ਇੱਕਦਮ ਉਸ ਉਸ ਦਾ ਜਿਹੜਾ ਸਵਾਲ ਸੀ ਉਹ ਉਹਨੇ ਪ੍ਰਮਾਣ ਕਰ ਲਿਆ ਭਈ ਇਹ ਇੱਕ ਧਰਮ ਦੇ ਨਾਲ ਨਹੀਂ ਚੱਲਣਗੇ, ਇਹ ਸਰਵ ਵਿਆਪਕ ਪਰਮਾਤਮਾ ਦੀ ਵਡਿਆਈ ਕਰਨ ਵਾਸਤੇ ਤੇ ਸਾਰਿਆਂ ਦਾ ਭਲਾ ਕਰਨ ਵਾਸਤੇ ਨੇ। ਫਿਰ ਦੂਸਰਾ ਸ਼ਿਵਦੱਤ ਪੰਡਤ ਹੈ, ਪਟਨੇ 'ਚ ਰਹਿਣ ਵਾਲਾ ਹੈ। ਜਦੋਂ ਗੋਬਿੰਦ ਰਾਏ ਥੋੜਾ ਵੱਡੇ ਹੁੰਦੇ ਨੇ ਤੇ ਕਹਿੰਦੇ ਉਹ ਪੰਡਤ ਜੀ ਜਦੋਂ ਸਮਾਧੀ ਲਾ ਕੇ ਬੈਠੇ ਹੁੰਦੇ ਨੇ ਤੇ ਉੱਥੇ ਜਾ ਕੇ ਉਹਨਾਂ ਦੇ ਕੰਨ ਵਿੱਚ ਕੁਝ ਬੋਲ ਦਿੰਦੇ ਨੇ, ਚੁੱਪ ਸ਼ਾਹ ਕਹਿ ਦਿੰਦੇ ਨੇ, ਉਹਦੀ ਅੱਖ ਖੁੱਲ ਜਾਂਦੀ ਹੈ ਪਰ ਉਹ ਗੁੱਸੇ ਨਹੀਂ ਹੁੰਦਾ। ਉਹ ਵੀ ਗੁਰੂ ਦੇ ਚਰਨਾਂ ਦਾ ਭੌਰਾ ਬਣ ਗਿਆ। ਤੇ ਜਦੋਂ ਫਤਿਹ ਚੰਦ ਮੈਣੀ ਤੇ ਉਸ ਦੀ ਰਾਣੀ, ਉਹ ਸ਼ਿਵਦੱਤ ਦੇ ਪ੍ਰੇਮੀ ਨੇ, ਭਗਤ ਨੇ, ਤੇ ਉਹਨਾਂ ਨੇ ਸ਼ਿਵਦੱਤ ਨੂੰ ਕਿਹਾ ਵੀ ਸਾਡੇ ਘਰੇ ਔਲਾਦ ਹੈ ਨਹੀਂ, ਸਾਡੇ ਤੇ ਕਿਰਪਾ ਕਰੋ, ਅਰਦਾਸ ਬੇਨਤੀ ਕਰੋ। ਤੇ ਸ਼ਿਵਦੱਤ ਕੀ ਕਹਿੰਦਾ ਏ? ਜੇ ਤਾਂ ਉਹ ਸਾਡੇ ਅੱਜ ਦੇ ਲੋਕਾਂ ਵਰਗਾ ਹੁੰਦਾ, ਜਿਵੇਂ ਅੱਜ ਕਈ ਕਈ ਸੰਸਥਾ ਬਣ ਗਈਆਂ ਹਿੰਦੂਆਂ ਦੇ ਵਿੱਚ ਵੀ, ਸਿੱਖਾਂ 'ਚ ਵੀ, ਇੱਕ ਦੂਜੇ ਨੂੰ ਲੜਨ ਲੜਾਉਣ ਵਾਸਤੇ, ਫਿਰ ਨਹੀਂ ਸੀ ਉਹ ਕਹਿੰਦਾ ਇਹ ਗੱਲ ਜਿਹੜੀ ਉਹਨੇ ਕਹੀ ਹੈ। ਉਹਨੇ ਕਿਹਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪੁੱਤਰ ਗੋਬਿੰਦ ਰਾਏ, ਅਕਾਲ ਪੁਰਖ ਵਾਹਿਗੁਰੂ ਦੀ ਬੜੀ ਬਖਸ਼ਿਸ਼ ਹੈ ਇਹਨਾਂ ਤੇ, ਤੁਸੀਂ ਉਹਨਾਂ ਦੇ ਚਰਨਾਂ ਦਾ ਧਿਆਨ ਧਰੋ, ਉਹਨਾਂ ਦੇ ਚਰਨਾਂ ਦਾ ਧਿਆਨ ਧਰੋ, ਤੁਹਾਡੀ ਇੱਛਾ ਪੂਰੀ ਹੋਵੇਗੀ। ਗੱਲ ਕੀ ਕਰ ਰਹੇ ਆਪਾਂ? ਸਿਮਰ ਸੁਆਮੀ ਸਤਿਗੁਰੇ ਆਪਣਾ ਕਾਰਜ ਸਫਲ ਹਮਾਰੇ, ਸਫਲ ਹੋ ਜਾਣ ਕਾਰਜ। ਸ਼ਿਵਦੱਤ ਕਹਿੰਦਾ ਏ, ਤੁਸੀਂ ਗੋਬਿੰਦ ਸਾਹਿਬਜ਼ਾਦੇ ਗੋਬਿੰਦ ਰਾਏ ਦੇ ਚਰਨਾਂ ਦਾ ਧਿਆਨ ਧਰੋ, ਤੁਹਾਡੀ ਇੱਛਾ ਪੂਰੀ ਹੋਵੇਗੀ। ਉਹ ਧਿਆਨ ਧਰ ਕੇ ਅਰਦਾਸ ਕਰਨ ਲੱਗ ਪਏ ਵੀ ਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਸਾਨੂੰ ਪੁੱਤਰ ਦੀ, ਸਾਡੇ ਵੰਸ਼ ਦੀ ਲੋੜ ਹੈ। ਕਹਿੰਦੇ ਇੱਕ ਦਿਨ ਐਸਾ ਆਇਆ, ਉਹ ਬੈਠੇ ਨੇ ਧਿਆਨ ਧਰ ਕੇ, ਪਿੱਛਿਓਂ ਦੀ ਆ ਕੇ ਰਾਣੀ ਦੇ ਗਲ ਦੇ ਵਿੱਚ ਬਾਹਾਂ ਪੈ ਜਾਂਦੀਆਂ ਨੇ ਬੜੀਆਂ ਮੁਲਾਇਮ ਮੁਲਾਇਮ, ਤੇ ਆਵਾਜ਼ ਦਿੰਦੇ ਨੇ, ਮਾਤਾ, ਮਾਂ, ਮੈਂ ਆ ਗਿਆ। ਜਦੋਂ ਰਾਣੀ ਨੇ ਇੱਕਦਮ ਅੱਖਾਂ ਖੋਲ੍ਹੀਆਂ ਤੇ ਗੋਬਿੰਦ ਰਾਏ ਉਹਨਾਂ ਦੇ ਗੋਦੀ ਵਿੱਚ ਬੈਠ ਗਏ। ਕਹਿੰਦੇ, ਮਾਂ, ਮੈਂ ਆ ਗਿਆ। ਹੁਣ ਜਦੋਂ ਉਹ ਆ ਗਏ ਨੇ, ਉਹਨਾਂ ਨੂੰ ਖਾਣ ਪੀਣ ਵਾਸਤੇ ਪਦਾਰਥ ਦਿੱਤੇ। ਉਹਨਾਂ ਨੇ ਪੂੜੀਆਂ ਛੋਲੇ ਖਾਣੇ ਵਾਸਤੇ ਮੰਗੇ, ਆਪਣੇ ਦੋਸਤਾਂ ਨੂੰ ਨਾਲ ਲੈ ਕੇ ਆਏ। ਉਹ ਰਾਣੀ ਨੂੰ ਉਦੋਂ ਬਾਅਦ ਭੁੱਲ ਹੀ ਗਿਆ ਕਿ ਮੈਂ ਤੇ ਅਰਦਾਸ ਕਰ ਰਹੀ ਸੀ ਮੇਰੇ ਘਰੇ ਪੁੱਤਰ ਹੋਵੇ, ਅੱਜ ਸਭ ਦਾ ਮਾਲਕ ਪੁੱਤਰ ਮਿਲ ਗਿਆ। ਫਤਿਹ ਚੰਦ ਮੈਣੀ ਦੀ ਰਾਣੀ ਤੇ ਫਤਿਹ ਚੰਦ ਮੈਣੀ ਦੋਨੇ ਜਾਣੇ ਆਪਣਾ ਪੁੱਤਰ ਮੰਨ ਕੇ ਬੈਠ ਗਏ ਨੇ। ਗੁਰੂ ਗੋਬਿੰਦ ਸਿੰਘ ਨੂੰ ਪੁੱਤਰ ਮੰਨ ਲਿਆ ਤੇ ਜਿੱਦਾਂ ਪੁੱਤਰ ਨਾਲ ਰਹੀਦਾ ਉਦਾਂ ਹੀ ਉਹਨਾਂ ਦਾ ਆਦਰ ਮਾਣ ਕਰਨ ਲੱਗ ਪਏ। ਉੱਥੇ ਸੰਗਤ ਲੱਗਣ ਲੱਗ ਪਈ। ਅੱਜ ਮੈਣੀ ਸੰਗਤ ਗੁਰਦੁਆਰਾ ਹੈ, ਜਿਨ੍ਹਾਂ ਦੇ ਹਿੱਸੇ ਦੇ ਵਿੱਚ ਮਾਲਕ ਆ ਜਾਵੇ, ਉਹਨਾਂ ਨੂੰ ਦੁਨਿਆਵੀ ਪੁੱਤਰਾਂ ਦੀ ਲੋੜ ਨਹੀਂ ਰਹਿੰਦੀ। ਹੋ ਸਕਦਾ ਹੈ ਕੋਈ ਉਹਨਾਂ ਦੇ ਘਰੇ ਆਪਣਾ ਪੁੱਤਰ ਹੋਇਆ ਹੁੰਦਾ ਤੇ ਅੱਜ ਨੂੰ ਰਾਜਾ ਫਤਿਹ ਚੰਦ ਮੈਣੀ ਦਾ ਨਾਮ ਵੀ ਖਤਮ ਹੋ ਜਾਂਦਾ, ਜਿਵੇਂ ਆ ਬਾਕੀ ਬਵੰਜਾ ਰਾਜਿਆਂ ਦੇ ਤੇ ਪਹਾੜੀ ਰਾਜਿਆਂ ਦੀ ਵੰਸਾਂ ਖਤਮ ਹੋ ਗਈਆਂ, ਕੋਈ ਨਾ ਹੀ ਪੁੱਛਦਾ। ਪਰ ਕਲਗੀਧਰ ਪਾਤਸ਼ਾਹ ਦੇ ਨਾਲ ਉਹ ਜੁੜ ਗਏ। ਫਤਿਹ ਚੰਦ ਮੈਣੀ ਦੀ ਰਾਣੀ ਨੂੰ ਮਾਂ ਕਹਿਣ ਲੱਗ ਪਏ ਤੇ ਉਹ ਪੱਕੀ ਮਾਂ ਬਣ ਗਈ ਹੈ। ਜਿੰਨਾ ਚਿਰ ਗੁਰੂ ਪਾਤਸ਼ਾਹ ਦਾ ਇਤਿਹਾਸ ਰਹੇਗਾ, ਫਤਿਹ ਚੰਦ ਮੈਣੀ ਤੇ ਉਹਦੀ ਰਾਣੀ ਇਸੇ ਤਰੀਕੇ ਨਾਲ ਗੁਰੂ ਪਾਤਸ਼ਾਹ ਜੀ ਦੇ ਮਾਤਾ ਪਿਤਾ ਖਵਾਉਂਦੇ ਰਹਿਣਗੇ, ਜਿਨ੍ਹਾਂ ਦੀ ਗੋਦ ਵਿੱਚ ਬੈਠੇ ਨੇ। ਅਸਲੀ ਮਾਂ ਪਿਓ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਮਾਤਾ ਗੁਜਰ ਕੌਰ ਨੇ, ਪਰ ਸਾਰਿਆਂ ਨੂੰ ਉਹ ਆਪਣੀ ਗਲਵੱਕੜੀ ਚ ਲੈਣ ਵਾਸਤੇ ਆਏ ਨੇ। ਤੇ ਜਿੱਦਣ ਪੰਜ ਕੁ ਸਾਲਾਂ ਦੇ ਕਰੀਬ ਹੋ ਜਾਂਦੇ ਨੇ, ਜਦੋਂ ਆਨੰਦਪੁਰ ਸਾਹਿਬ ਤੋਂ ਸੱਦਾ ਜਾਂਦਾ ਹੈ ਕਿ ਹੁਣ ਤੁਸੀਂ ਪਟਨੇ ਨੂੰ ਛੱਡ ਕੇ ਆਨੰਦਪੁਰ ਸਾਹਿਬ ਆਉਣਾ ਹੈ, ਕਹਿੰਦੇ ਉਸ ਦਿਨ ਰਾਣੀ ਮੈਣੀ ਦਾ ਹਾਲ ਇਸ ਤਰੀਕੇ ਦਾ ਸੀ ਜਿੱਦਾਂ ਆਪਣਾ ਸਗਾ ਪੁੱਤਰ ਕਿਸੇ ਦਾ ਵਿਛੜ ਜਾਵੇ ਤੇ ਜਿਵੇਂ ਉਹ ਮਾਂ ਰੋਂਦੀ ਹੈ ਨਾ, ਉਵੇਂ ਉਹ ਰਾਣੀ ਰੋ ਰਹੀ ਸੀ। ਫਿਰ ਪੰਘੂੜਾ ਤੇ ਇੱਕ ਵਰਦੀ ਛੋਟੇ ਹੋਣ ਦੀ ਉਹਨਾਂ ਨੇ ਰੱਖ ਲਈ, ਜਿਹਨੂੰ ਉਹ ਸਦਾ ਆਪਣੀ ਜ਼ਿੰਦਗੀ ਭਰ ਦੇਖਦੇ ਰਹੇ। ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਿਆ, ਉਹ ਸੌੜੀ ਸੋਚ ਵਾਲੇ ਨਹੀਂ ਹੁੰਦੇ, ਉਹ ਸਰਵ ਵਿਆਪਕ ਸੋਚ ਵਾਲੇ ਹੁੰਦੇ ਨੇ। ਉਹ ਆਪਣੇ ਤੋਂ ਭਲਾ ਕਰਨਾ ਸ਼ੁਰੂ ਕਰਦੇ ਨੇ ਤੇ ਦੂਜਿਆਂ ਦਾ ਵੀ ਭਲਾ ਕਰਾਉਂਦੇ ਨੇ। ਤੇ ਪਾਤਸ਼ਾਹ ਜੀ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਹੈ। ਅਸੀਂ ਪਹਿਲੀ ਗੱਲ ਨੂੰ ਭੁੱਲ ਜਾਂਦੇ ਹਾਂ ਤੇ ਸਰਬੱਤ ਦਾ ਭਲਾ ਲੈ ਕੇ ਆਪਣਿਆਂ ਦਾ ਕਰਦੇ ਕੱਖ ਨਹੀਂ ਤੇ ਦੂਜਿਆਂ ਦਾ ਭਲਾ ਕਰੀ ਜਾਓ, ਤਾਂ ਦੂਜਿਆਂ ਨੇ ਕਦਰ ਕੋਈ ਨਹੀਂ ਪਾਉਣੀ। ਪੰਜਾਬ ਨੇ ਸੋਨਾ ਵੀ ਦਿੱਤਾ ਨਹਿਰੂ ਦੇ ਕਹਿਣ ਤੇ, ਆ ਪਿੱਛੇ ਜੇ ਬੁੱਤ ਬਣਿਆ ਉਸ ਮੰਤਰੀ ਦੇ ਕਹਿਣ ਤੇ ਵੀ ਬੜਾ ਕੁਝ ਦਿੱਤਾ। ਕਰੋਨਾ ਆਇਆ, ਅੰਨ੍ਹੇਵਾਹ ਅਸੀਂ ਆਪਣੀ ਜਾਇਦਾਦ ਖਰਚ ਖਰਚ ਕੇ ਲੋਕਾਂ ਤੇ ਖਰਚਾ ਕਰ ਦਿੱਤਾ। ਕਿ ਅੱਜ ਕਿਸਾਨੀ ਸੰਘਰਸ਼ 'ਚ ਉਹ ਖੜੇ ਨੇ ਤੁਹਾਡੇ ਨਾਲ? ਜਦੋਂ ਸਿੱਖਾਂ ਦੇ ਉੱਤੇ ਅਤਿਆਚਾਰ ਹੁੰਦਾ ਹੈ, ਸਿੱਖਾਂ ਦਾ ਇਤਿਹਾਸ ਬਦਲਿਆ ਜਾ ਰਿਹਾ ਹੈ, ਕਿ ਉਹ ਲੋਕ ਆਵਾਜ਼ ਉਠਾਉਂਦੇ ਨੇ ਹੱਕ 'ਚ ਵੀ ਨਹੀਂ ਭਾਈ, ਸਿੱਖਾਂ ਦਾ ਇਤਿਹਾਸ ਨਹੀਂ ਬਦਲ ਦੇਵਾਂਗੇ, ਅਸੀਂ ਇਹਨਾਂ ਦੇ ਹੱਕ ਵਿੱਚ ਖੜਦੇ ਹਾਂ। ਸਿੱਖਾਂ ਦੀ ਕਿਸਾਨੀ, ਪੰਜਾਬ ਦੀ ਕਿਸਾਨੀ ਬਰਬਾਦ ਨਹੀਂ ਹੋਣ ਦੇਵਾਂਗੇ। ਜੇ ਕਿਸਾਨ ਬਰਬਾਦ ਹੋ ਗਿਆ ਪੰਜਾਬ ਦਾ, ਹਰਿਆਣੇ ਦਾ, ਜਿਹੜੇ ਸਿੱਖ ਸਿੱਖੀ ਦੇ ਨਾਲ ਸੰਬੰਧਿਤ ਨੇ, ਕੱਲ੍ਹ ਨੂੰ ਕਿਤੇ ਕਾਲ ਪੈ ਗਿਆ, ਕਿਹੜਾ ਸੇਵਾ ਕਰੇਗਾ ਕਿ ਸਰਕਾਰਾਂ ਨੇ ਤੇ ਖਜ਼ਾਨੇ ਬੰਦ ਕਰ ਲੈਣੇ ਨੇ। ਕੋਈ ਖੜਿਆ ਕਿ ਨਹੀਂ ਖੜਦੇ? ਅਸੀਂ ਜਿੰਨਾ ਮਰਜ਼ੀ ਆਪਣਾ ਧਨ ਪਦਾਰਥ ਸੁੱਟੀ ਚੱਲੀਏ, ਇਹਨਾਂ ਲੋਕਾਂ ਨੇ ਸਾਡੇ ਨਾਲ ਨਹੀਂ ਖੜਨਾ। ਇਸ ਕਰਕੇ ਪਹਿਲਾਂ ਆਪਣੇ ਪੈਰ ਪੱਕੇ ਕਰੋ।
ਜਦੋਂ ਆਪਣੇ ਪੈਰ ਪੱਕੇ ਹੋਣਗੇ, ਕੱਲ੍ਹ ਨੂੰ ਲੋੜ ਪਏਗੀ, ਜਿਵੇਂ ਆਹ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਆਪਣੇ ਚ ਮਿਲਾਈ ਜਾਂਦੇ ਨਾ ਲੋਕਾਂ ਨੂੰ, ਉੱਦਾਂ ਆਪਣਿਆਂ ਨੂੰ ਪੈਸੇ ਦੇ ਕੇ ਆਪਣੇ ਵਿੱਚ ਰੱਖੋ, ਆਪਣਿਆਂ ਦੀ ਮਦਦ ਕਰੋ। ਸਿਮਰ ਸੁਆਮੀ ਸਤਿਗੁਰੇ ਆਪਣਾ ਕਾਰਜ ਸਫਲ ਹਮਾਰੇ, ਕਹਿੰਦੇ ਜ਼ਿੰਦਗੀ ਦੇ ਕਾਰਜ ਸਫਲ ਹੋ ਜਾਣਗੇ ਜਦੋਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰੇਗਾ ਤੇ ਆਪਣਿਆਂ ਦਾ ਭਲਾ ਕਰਨਾ ਸ਼ੁਰੂ ਕਰੇਗਾ। ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰ, ਜੇ ਬਹੁਤਾਤ ਤੇਰੇ ਕੋਲੇ ਆ ਜਾਏਗਾ ਕੁਝ, ਫਿਰ ਵੰਡ ਦੀਂ ਦੂਜਿਆਂ ਨੂੰ। ਪਹਿਲਾਂ ਆਪਣੀ ਕੌਮ ਦਾ ਭਲਾ ਕਰ। ਆਪਣੀ ਕੌਮ ਦੇ ਇੰਨੇ ਨੌਜਵਾਨ, ਇੰਨੇ ਘਰ ਨੇ ਜਿਹੜਿਆਂ ਦੇ ਕੋਲੇ ਕੰਮ ਕਰਨ ਲਈ ਕੋਈ ਪੈਸਾ ਨਹੀਂ ਹੈਗਾ, ਕੰਮ ਮਿਲਦਾ ਪਾਸੇ ਨਹੀਂ, ਪਰ ਉਹਨਾਂ ਨੂੰ ਕੋਈ ਸਾਧਨ ਚਾਹੀਦਾ ਏ, ਉਹਨਾਂ ਨੂੰ ਸਾਧਨ ਲੈ ਕੇ ਦਈਏ। ਜਦੋਂ ਸਾਧਨ ਲੈ ਕੇ ਦੇਵਾਂਗੇ, ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜ੍ਹ ਗਏ। ਫਿਰ ਆ ਜਿਹੜੇ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਸਾਡੇ ਭੋਲੇ ਸਿੱਖਾਂ ਨੂੰ ਆਪਣੇ ਚ ਰਲਾਉਂਦੇ ਫਿਰਦੇ ਆ ਨਾ, ਇਹਨਾਂ ਦਾ ਦਾਅ ਨਹੀਂ ਚੱਲਣਾ। ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਤੇ ਵੀ ਇਹ ਲੋਕ ਆਏ ਸੀ, ਪਰ ਗੁਰੂ ਅਰਜਨ ਸਾਹਿਬ ਜੀ ਜਦੋਂ ਆਪ ਖੁਦ ਸਿੱਖਾਂ ਦੇ ਵਿੱਚ ਵਿਚਰ ਕੇ ਸੇਵਾ ਕਰਦੇ ਨੇ ਤੇ ਪਿੱਛੇ ਪਿੱਛੇ ਇਹਨਾਂ ਨੇ ਆਪਣੀਆਂ ਵਾਇਰਲੈਸਾਂ ਦੇ ਰਾਹੀਂ ਦੱਸਿਆ ਸੀ, ਇੱਥੇ ਆਪਣੀ ਦਾਲ ਨਹੀਂ ਗਲਣੀ, ਇੱਥੇ ਸਿੱਖਾਂ ਦਾ ਗੁਰੂ ਆਪ ਸੰਗਤਾਂ 'ਚ ਵਿਚਰ ਰਿਹਾ ਹੈ ਤੇ ਗੁਰੂ ਆਪ ਸੰਗਤਾਂ ਦੀ ਸੇਵਾ ਕਰ ਰਿਹਾ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਹਰ ਪ੍ਰਕਾਰ ਦੀ ਸੇਵਾ ਕੀਤੀ ਹੈ। ਬਵੰਜਾ ਪ੍ਰਕਾਰ ਦੇ ਜਿਹੜੇ ਕਿਰਤੀ ਲੋਕ ਅੰਮ੍ਰਿਤਸਰ ਵਸਾਏ ਸੀ ਗੁਰੂ ਰਾਮਦਾਸ ਜੀ ਨੇ, ਉਹਨਾਂ ਨੂੰ ਇੱਥੋਂ ਹੀ ਪੈਸਾ ਦੇ ਕੇ ਇੱਥੇ ਹੀ ਉਹਨਾਂ ਨੂੰ ਰਿਹਾਇਸ਼ ਦਿੱਤੀ ਸੀ, ਤਾਂ ਉਹ ਸਾਰੇ ਇੱਧਰ ਨੂੰ ਜੁੜੇ ਸੀ। ਪਰ ਅੱਜ ਇਸ ਪਾਸਿਓਂ ਅਸੀਂ ਪਿਛਾਂਹ ਜਾ ਰਹੇ ਹਾਂ। ਗੁਰੂ ਕਿਰਪਾ ਕਰਨ। ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਕਹਿੰਦੇ ਸਾਡੇ ਵਾਸਤੇ ਜਿਹੜਾ ਤਤ ਦੀ ਗੱਲ ਹੈ, ਪੁੰਨ ਤੇ ਦਾਨ ਪੂਜਾ, ਇਹ ਪਰਮਾਤਮਾ ਦੇ ਗੁਣ ਗਾਉਣ ਵਿੱਚ ਹੀ ਹੈ। ਆਪਣੇ ਫਰਜ਼ ਦੀ ਪਹਿਚਾਨ, ਹੱਕ ਦੀ ਪਹਿਚਾਨ ਨੂੰ ਮੁੱਖ ਰੱਖ ਕੇ ਜੋ ਅਸੀਂ ਕਰਮ ਕਰਦੇ ਹਾਂ ਉਹਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ। ਸਾਨੂੰ ਵੱਖਰੇ ਦੀਵੇ ਜਗਾ ਕੇ ਆਰਤੀਆਂ ਕਰਨ ਦੀ ਲੋੜ ਨਹੀਂ। ਸਾਨੂੰ ਉਹਨਾਂ ਚਿੱਟ ਕੱਪੜੀਆਂ ਵਾਂਗ ਗੁਰਬਾਣੀ ਦੇ ਪ੍ਰਤੀ ਗੁੰਮਰਾਹ ਕਰਨ ਦੀ ਲੋੜ ਨਹੀਂ, ਜਿਹੜੇ ਗੁਰੂ ਪਾਤਸ਼ਾਹ ਜੀ ਦੇ ਸੁੱਖ ਆਸਣ ਵੇਲੇ ਵੀ ਐਂ ਕੱਪੜੇ ਤਾਣ ਕੇ ਬਹਿ ਜਾਂਦੇ ਆ ਜੀ ਗੁਰੂ ਸਾਹਿਬ ਦੇ ਅੰਗ ਨਾ ਕੋਈ ਦੇਖੇ। ਗੁਰੂ ਸਾਹਿਬ ਜੀ ਦੇ ਗੁਰਬਾਣੀ ਦੇ ਪੱਤਰੇ ਦੇਖਣ ਵਾਸਤੇ ਲਿਖੇ ਨੇ। ਕੋਈ ਇਹਨਾਂ ਨੂੰ ਦੇਖ ਕੇ ਪੜ੍ਹੇਗਾ, ਪੜ੍ਹ ਕੇ ਜੀਵਨ 'ਚ ਧਾਰਨ ਕਰੇਗਾ। ਮਨੁੱਖਾ ਸਰੀਰ ਦੇ ਅੰਗ ਲੁਕਾਉਣ ਦੀ ਲੋੜ ਪੈਂਦੀ ਹੈ ਸਮਾਜਿਕ ਤੌਰ ਤੇ, ਗੁਰੂ ਦੇ ਸ਼ਬਦ ਲੁਕਾਉਣ ਦੀ ਲੋੜ ਨਹੀਂ ਗੀ। ਪਰ ਉਹ ਪਖੰਡੀ ਲੋਕ ਗੁਰੂ ਦੇ ਦੁਆਲੇ ਤਾਂ ਕੱਪੜੇ ਤਾਣਦੇ ਰਹਿ ਗਏ ਤੇ ਆਪਣੇ ਕੱਪੜੇ ਪਤਾ ਨਹੀਂ ਕਿੱਥੇ ਗਵਾ ਲਏ। ਉਹਨਾਂ ਦੇ ਬਾਰੇ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਆ, ਪਿੱਛੇ ਜੇ ਦੇਖ ਹੀ ਲਿਆ ਆਪਾਂ ਸਾਰਾ ਕੁਝ।
ਪੁੱਠੇ ਤਰੀਕੇ ਦੀਆਂ ਪੂਜਾ ਸ਼ੁਰੂ ਕਰ ਦੇਣੀਆਂ, ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਰੱਖ ਕੇ ਅਸੀਂ ਜੀ ਸੈਰ ਕਰਾ ਰਹੇ ਹਾਂ। ਕਿਹਨੂੰ ਕਿਹਨੂੰ ਸੈਰ ਕਰਾ ਰਹੇ ਜੀ? ਕਿ ਇੱਕੋ ਹੀ ਸਰੂਪ ਹੈ ਤੁਹਾਡੇ ਕੋਲੇ? ਉੱਥੇ ਹਜ਼ਾਰਾਂ ਸਰੂਪ ਛਪੇ ਨੇ, ਕਿਹਨੂੰ ਕਿਹਨੂੰ ਸੈਰ ਕਰਾਓਗੇ? ਗੁਰੂ ਸਾਹਿਬ ਜੀ ਪ੍ਰਸ਼ਾਦਾ ਛਕਦੇ ਨੇ, ਕਿਹੜੇ ਛਕਦੇ ਨੇ? ਗੁਰੂ ਗ੍ਰੰਥ ਸਾਹਿਬ ਇੱਕੋ ਹੀ ਹੈ, ਇਹਨਾਂ ਦੇ ਸਰੂਪ ਅਲੱਗ-ਅਲੱਗ ਲਿਖੇ ਤਿਆਰ ਕੀਤੇ ਗਏ ਨੇ, ਬਾਣੀ ਇੱਕੋ ਹੀ ਹੈ। ਹਜ਼ਾਰਾਂ ਨੇ, ਲੱਖਾਂ ਨੇ, ਪਰ ਤੁਸੀਂ ਇੱਕ ਨੂੰ ਸਿਰ ਤੇ ਰੱਖ ਕੇ ਕਹਿੰਦੇ ਆ ਸੈਰ ਕਰਾਈ ਜਾਂਦੇ ਗੁਰੂ ਨੂੰ। ਇਹ ਕਰਮਕਾਂਡ ਹੀ, ਇਹ ਹੋਰ ਕੁਝ ਨਹੀਂ। ਗੁਰਬਾਣੀ ਹਰ ਥਾਂ ਤੇ ਪਹੁੰਚ ਜਾਵੇ, ਇਸ ਕਰਕੇ ਅਲੱਗ-ਅਲੱਗ ਸਰੂਪਾਂ ਦੀ ਗਿਣਤੀ ਵੱਧ ਗਈ। ਗੁਰਬਾਣੀ ਨੂੰ ਪੜ੍ਹਨ ਵਾਸਤੇ ਦਿੱਤੀ ਹੈ, ਨਾ ਕਿ ਸਿਆਲ ਚ ਰਜਾਈਆਂ ਪਾਉਣ ਵਾਸਤੇ ਤੇ ਗਰਮੀਆਂ 'ਚ ਏਸੀ ਲਾਉਣ ਵਾਸਤੇ। ਗੁਰੂ ਨੂੰ ਨਾ ਠੰਡ ਲੱਗਦੀ ਹੈ, ਨਾ ਗਰਮੀ ਲੱਗਦੀ ਹੈ, ਨਾ ਭੁੱਖ ਲੱਗਦੀ ਹੈ, ਨਾ ਨੀਂਦ ਆਉਂਦੀ ਹੈ। ਇਹ ਗਿਆਨ ਗੁਰੂ ਹੈ, ਸ਼ਬਦ ਗੁਰੂ ਹੈ, ਧਿਆਨ ਰੱਖਣਾ ਇਹਦੇ 'ਚ। ਪੰਜ ਭੌਤਿਕ ਸਰੀਰ ਨੂੰ ਭੁੱਖ ਵੀ ਲੱਗਦੀ ਹੈ, ਠੰਡ ਵੀ ਲੱਗਦੀ ਹੈ, ਗਰਮੀ ਵੀ ਲੱਗਦੀ ਹੈ, ਉਹ ਬਿਮਾਰ ਸ਼ੁਮਾਰ ਵੀ ਹੁੰਦਾ ਹੈ। ਪਰ ਗੁਰਬਾਣੀ ਗੁਰੂ ਨਾ ਠੰਡ ਲੱਗਦੀ ਹੈ, ਨਾ ਇਹਨੂੰ ਗਰਮੀ ਲੱਗਦੀ ਹੈ। ਪਰ ਸਾਡਾ ਜ਼ੋਰ ਸਾਰਾ ਇੱਧਰ ਹੀ ਲੱਗਿਆ ਹੋਇਆ, ਸਮਝਣ ਪੜ੍ਹਨ ਵਾਸਤੇ ਬਹੁਤ ਘੱਟ ਲੱਗਿਆ ਹੋਇਆ। ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਸਾਡੇ ਵਾਸਤੇ ਪਰਮਾਤਮਾ ਦੇ ਗੁਣ ਗਾਉਣੇ, ਉਹਦੀ ਸਮਝ ਲੈ ਕੇ ਜ਼ਿੰਦਗੀ ਧਾਰਨ ਕਰਨਾ ਹੀ ਇਹ ਤਿੰਨੇ ਚੀਜ਼ਾਂ ਨੇ। ਗੁਣ ਗਾਵਤ ਅਤੁੱਲ ਸੁਖ ਪਾਇਆ, ਗੁਣ ਗਾਉਂਦਿਆਂ ਗਾਉਂਦਿਆਂ ਇੰਨਾ ਕੁ ਸੁੱਖ ਮਿਲਿਆ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਠਾਕੁਰ ਅਗਮ ਅਪਾਰੇ, ਕਹਿੰਦੇ ਪਰਮਾਤਮਾ ਅਪਹੁੰਚ, ਜਿਹਦੇ ਤੱਕ ਸਾਡੀ ਸੋਚ ਨਹੀਂ ਜਾ ਸਕਦੀ, ਪਰ ਉਹ ਕਿਰਪਾ ਕਰੇ ਆਪਣੇ ਤੱਕ ਖਿੱਚ ਲੈਂਦਾ ਏ। ਜਿੱਦਾਂ ਚੁੰਬਕ ਤੇ ਲੋਹਾ ਇੱਕ ਦੂਜੇ ਨੂੰ ਖਿੱਚਦਾ ਏ, ਉਦਾਂ ਹੀ ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਜਦੋਂ ਨਜ਼ਦੀਕ ਹੋਵਾਂਗੇ, ਉਹ ਫਿਰ ਐਂ ਖਿੱਚ ਲਏਗਾ, ਇੱਕ ਦੂਜੇ ਨਾਲ ਜੁੜ ਜਾਵਾਂਗੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਕਹਿੰਦੇ ਜਿਨ੍ਹਾਂ ਨੂੰ ਆਪਣੇ ਬਣਾ ਲਿਆ, ਉਹਨਾਂ ਦੇ ਗੁਣ ਅਵਗੁਣ ਨਹੀਂ ਚਿਤਾਰਦਾ, ਫਿਰ ਉਹਨਾਂ ਦੇ ਬਖਸ਼ਿਸ਼ ਕਰ ਦਿੰਦਾ ਏ। ਪਿਛਲੇ ਅਵਗੁਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੇ। ਪਿਛਲੇ ਕੀਤੇ ਹੋਏ ਅਵਗੁਣ ਸਾਰੇ ਖਤਮ ਕਰਕੇ ਅੱਗੇ ਮਾਰਗ ਤੇ ਪਾ ਦਿੰਦਾ ਏ। ਫਿਰ ਉਹਨਾਂ ਨੂੰ ਇਹ ਨਹੀਂ ਕਹਿੰਦਾ ਪਹਿਲਾਂ ਤੂੰ ਇਹ ਕਿਉਂ ਸੀ। ਦੁਨੀਆ ਕਹਿ ਦਿੰਦੀ ਏ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਤਾਂ ਮੈਂ ਤਾਂ ਕਈ ਵਾਰ ਕਹਿਣਾ ਨਾ, ਚਲੇ ਤੇ ਗਈ, ਤੁਸੀਂ ਕਦੋਂ ਜਾਣਾ?
ਤੇ ਜਿਹੜਾ ਬੁਰਿਆਈਆਂ ਚੋਂ ਨਿਕਲ ਕੇ ਚੰਗੇ ਪਾਸੇ ਆ ਗਿਆ, ਉਹਦਾ ਸਤਿਕਾਰ ਕਰਨਾ ਏ। ਪਰ ਅਸੀਂ ਤਾਂ ਉਹਨੂੰ ਵਾਰ-ਵਾਰ ਜਲੀਲ ਕਰਦੇ ਆਂ ਵੀ ਤੂੰ ਚੰਗੇ ਪਾਸੇ ਆ ਕਿਉਂ ਗਿਆ, ਤਾਂ ਫਿਰ ਉਹ ਚੰਗੇ ਪਾਸੇ ਰਹੇਗਾ ਕਿੱਦਾਂ? ਜਲੀਲ ਤਾਂ ਕਰਨਾ ਸੀ ਬੁਰੇ ਪਾਸੇ ਵਾਲੇ ਨੂੰ, ਤੂੰ ਬੁਰਾ ਏ, ਉਹ ਬੁਰਿਆਈ ਛੱਡ ਕੇ ਚੰਗਿਆਈ ਚ ਆ ਜੇ। ਪਰ ਸਾਡੇ ਕੀ ਹੁੰਦਾ ਏ, ਜਿਹਨੇ ਬੁਰਿਆਈ ਛੱਡ ਕੇ ਚੰਗੇ ਪਾਸੇ ਆ ਗਿਆ, ਅਸੀਂ ਉਹਨੂੰ ਜਲੀਲ ਕਰਨ ਲੱਗ ਜਾਂਦੇ ਹਾਂ, ਤੂੰ ਆ, ਤੂੰ ਉਹ। ਉਹ ਫਿਰ ਜਾਊ ਕਿੱਥੇ? ਦੋ ਹੀ ਤੇ ਚੀਜ਼ਾਂ ਨੇ, ਚੰਗਿਆਈ ਤੇ ਬੁਰਿਆਈ। ਜਾਂ ਬੁਰਿਆਈ 'ਚ ਜਾਏਗਾ ਤੇ ਬੁਰਿਆਈ ਵਾਲਾ ਚੰਗਿਆਈ 'ਚ ਆਏਗਾ। ਚੰਗਿਆਈ 'ਚ ਆਉਣ ਵਾਲੇ ਦਾ ਮਾਣ ਸਤਿਕਾਰ ਕਰਨਾ ਹੈ, ਪਰ ਅਸੀਂ ਉਹਨੂੰ ਚਿਤਾਉਂਦੇ ਰਹਿੰਦੇ ਹਾਂ ਕਿ ਤੂੰ ਗਲਤ ਸੀ, ਸੀ ਅੱਜ ਤਾਂ ਨਹੀਂ। ਦੁਨੀਆ 'ਚ ਕਿਹੜਾ ਇਨਸਾਨ ਹੈ ਜਿਹੜਾ ਸਦਾ ਹੀ ਸਹੀ ਹੋਵੇ? ਕੋਈ ਨਾ ਕੋਈ ਕੁਕਰਮ ਮਨੁੱਖ ਕਰ ਲੈਂਦਾ ਏ, ਪਰ ਜਦੋਂ ਉਹ ਕੁਕਰਮ ਕਰਕੇ ਉਹਦੀ ਮਾਫੀ ਮੰਗ ਲਏ, ਫਿਰ ਉਹਦੀ ਉਹ ਕੁਕਰਮ ਮਾਫ ਕੀਤੇ ਜਾਂਦੇ ਨੇ। ਫਿਰ ਉਹਨੂੰ ਇਹ ਕਿਹਾ ਜਾਂਦਾ ਏ, ਅੱਗੇ ਤੋਂ ਐਸਾ ਕੰਮ ਨਹੀਂ ਕਰਨਾ। ਇਹ ਨਹੀਂ ਕਵਾਂਗੇ ਤੂੰ ਕੁਕਰਮ ਕੀਤਾ ਤੇ ਕੀਤਾ ਹੀ ਕਿਉਂ। ਉਹ ਸਰਕਾਰੀ ਅਦਾਲਤਾਂ 'ਚ ਚੱਲਦਾ ਏ, ਪਰ ਨਿਰੰਕਾਰ ਦੀ ਅਦਾਲਤ ਦੇ ਵਿੱਚ ਜਦੋਂ ਕੋਈ ਪਛਤਾਪ ਕਰ ਲੈਂਦਾ ਏ, ਉਹਨੂੰ ਮਾਫੀ ਮਿਲ ਜਾਂਦੀ ਏ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਜਪ ਕੇ ਜਿਉਂਦਾ ਹੋ ਜਾਂਦਾ, ਆਖਾਂ ਜੀਵਾਂ ਵਿਸਰੇ ਮਰ ਜਾਉ। ਜਿੰਨਾ ਚਿਰ ਮੈਂ ਉਹਦੇ ਗੁਣ ਗਾਈ ਜਾਂਦਾ ਮੈਂ ਜਿਉਂਦਾ, ਜਿੱਦਣ ਉਹਦੇ ਗੁਣ ਵਿਸਾਰ ਦਿੱਤੇ ਉਦਣ ਮੈਂ ਮਰ ਗਿਆ ਆਤਮਿਕ ਤੌਰ ਤੇ, ਮਨੁੱਖਤਾ ਦੇ ਤਲ ਤੇ। ਜਿਹੜੇ ਕੁਕਰਮ ਕਰਦੇ ਨੇ ਉਹ ਮਨੁੱਖਤਾ ਦੇ ਤਲ ਤੋਂ ਮਰੇ ਹੋਏ ਨੇ, ਉਹ ਮਨੁੱਖਤਾ ਦੇ ਤਲ ਦੇ ਉੱਤੇ ਜਿਉਂਦੇ ਨਹੀਂਗੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਨਾਮ ਰਤਨ ਸੁਨ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਪਾਤਸ਼ਾਹ ਕਹਿੰਦੇ, ਹੇ ਭਾਈ, ਮੇਰੇ ਗਲੇ ਦੇ ਵਿੱਚ ਪਰ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਪਰੋਤਾ ਗਿਆ, ਹੁਣ ਮੈਂ ਉਹਨੂੰ ਹੀ ਜਪਦਾ ਹਾਂ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾਂ ਕੋ ਸੁਖ ਬਿਸਰਾਮ। ਕਹਿੰਦੇ ਮੇਰੀ ਜੀਭ ਦੇ ਉੱਤੇ ਹੀ ਪ੍ਰਮਾਤਮਾ ਦਾ ਨਾਮ ਜਪਣਾ ਇਹ ਮੇਰੇ ਵਾਸਤੇ ਮਾਲਾ ਬਣ ਗਈ, ਮੈਨੂੰ ਹੁਣ ਬਾਹਰੀ ਮਾਲਾ ਦੀ ਵੀ ਲੋੜ ਨਹੀਂ। ਪਰ ਮਾਲਾ ਧਾਰੀ ਚਿੱਟੇ ਚਿੱਟ ਕੱਪੜੀਏ ਸਾਨੂੰ ਮਾਲਾ ਫੜਾਈ ਜਾਂਦੇ ਨੇ। ਗੁਰਬਾਣੀ ਕਹਿੰਦੀ ਤੇਰੀ ਜੀਭ ਦੇ ਉੱਤੇ ਵਾਹਿਗੁਰੂ ਦਾ ਨਾਮ ਹੀ ਉਹਦੀ ਮਾਲਾ ਹੈ।
ਪਰ ਸਾਨੂੰ ਫੜਾਈ ਕੁਝ ਹੋਰ ਜਾਂਦੇ ਨੇ। ਕਬੀਰ ਸਾਹਿਬ ਜੀ ਫਿਰ ਕਹਿੰਦੇ ਨੇ, ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੇ ਲੋਏ, ਹਿਰਦੇ ਰਾਮ ਨ ਚੇਤੇ ਇਹ ਜਪਣੀ ਕਿਆ ਹੋਏ। ਕਹਿੰਦੇ ਆ ਬਾਹਰੋਂ ਫੜੀਏ ਰੁਦਰਾਖਰ ਦੀ ਮਾਲਾ, ਇਹਨੂੰ ਬਾਹਰੋਂ ਜਪੀ ਜਾਣਾ, ਹਿਰਦੇ 'ਚ ਤੇ ਤੇਰੇ ਗਿਆ ਹੀ ਨਹੀਂ, ਅੰਦਰ ਤੇ ਤੇਰੇ ਕੁਝ ਬੈਠਾ ਹੀ ਨਹੀਂ। ਤੇ ਜਦੋਂ ਅੰਦਰ ਤੇਰੇ ਕੁਝ ਨਹੀਂ ਬੈਠਾ ਤੇ ਬਾਹਰ ਤੇ ਲੋਕ ਦਿਖਾਵਾ ਏ। ਅੱਜ ਬਹੁਤਾਤ ਲੋਕ ਦਿਖਾਵਾ ਹੀ ਹੋ ਰਿਹਾ। ਸ਼ਬਦ ਕੀਰਤਨ ਚੱਲ ਰਿਹਾ, ਕਥਾ ਚੱਲ ਰਹੀ ਹੈ, ਪਾਠ ਚੱਲ ਰਿਹਾ, ਤੇ ਜਿਨ੍ਹਾਂ ਨੂੰ ਉਹ ਮਾਲਾ ਫੜਾਈਆਂ ਨੇ ਉਹਦੇ ਤਰ੍ਹਾਂ ਦੇ ਘੁਮਾਈ ਜਾਂਦੇ ਨੇ। ਹੁਣ ਨਾ ਪਤਾ ਲੱਗਦਾ ਵੀ ਇਹ ਸੁਣਦੇ ਆ ਕੁਝ ਕਿ ਜਾਂ ਆਪਣਾ ਹੀ ਬੋਲੀ ਜਾਂਦੇ ਨੇ। ਚਾਹੀਦਾ ਤੇ ਇਹ ਸੀ ਭਈ ਅਸੀਂ ਜੋ ਕਰ ਰਹੇ ਹਾਂ, ਜੋ ਸੁਣ ਰਹੇ ਹਾਂ, ਉਹਨੂੰ ਧਿਆਨ ਨਾਲ ਸੁਣੀਏ, ਪਰ ਉਹਦੇ ਵਾਲੇ ਪਾਸੇ ਬਹੁਤ ਧਿਆਨ ਘਟ ਜਾਂਦਾ ਹੈ। ਤੇ ਜਿਹੜੀ ਸਾਨੂੰ ਬਾਬਿਆਂ ਨੇ, ਤੰਤਰ ਮੰਤਰ ਵਾਲਿਆਂ ਨੇ ਚੀਜ਼ ਫੜਾ ਦਿੱਤੀ, ਬਸ ਉਸੇ ਨੂੰ ਹੀ ਸਭ ਕੁਝ ਸਮਝ ਲਿਆ। ਆ ਮੈਂ ਕਈ ਵਾਰ ਦੇਖਦਾ ਭਾਗਾਂ ਵਾਲਿਓ, ਸੋਦਰ ਹੁੰਦੀ ਹੈ ਨਾ, ਉਦੋਂ ਵੀ ਕਈ ਜਾਣੇ ਬੈਠੇ ਆਪਣੇ ਹੀ ਉਹ ਮਾਲਾ ਦੇ ਮਣਕੇ ਘੁਮਾਈ ਜਾਂਦੇ ਨੇ। ਫਿਰ ਬੈਠਣ ਦਾ ਕੀ ਫਾਇਦਾ? ਸੋਦਰ ਤੇ ਤੁਸੀਂ ਸੁਣੀ ਨਹੀਂ, ਬਾਣੀ ਤਾਂ ਤੁਸੀਂ ਸੁਣੀ ਨਹੀਂ। ਇਹ ਕੰਮ ਤਾਂ ਆਪਾਂ ਆਪਣੇ ਘਰ ਬੈਠ ਕੇ ਵੀ ਕਰ ਹੀ ਸਕਦੇ ਹਾਂ। ਸੋ ਗੁਰੂ ਕਿਰਪਾ ਕਰਨ, ਹਰ ਮਾਲਾ ਔਰ ਅੰਤਰ ਧਾਰੇ, ਜਨਮ ਮਰਨ ਕਾ ਦੂਖ ਨਿਵਾਰੇ ਵਾਲੀ ਮਾਲਾ ਸਾਡੇ ਹਿਰਦੇ 'ਚ, ਗਲੇ 'ਚ ਵਸ ਜਾਵੇ, ਉਸ ਵਾਹਿਗੁਰੂ ਪ੍ਰਮਾਤਮਾ ਦਾ ਨਾਮ, ਤਾਂ ਸਾਡਾ ਭਲਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਸਾਡੇ ਗਲੇ ਦੇ ਵਿੱਚ ਵਾਹਿਗੁਰੂ ਦਾ ਨਾਮ ਆ ਜਾਵੇ। ਆਪਣਿਆਂ ਦੇ, ਆਪਣੇ ਆਪ ਤੋਂ ਤੇ ਆਪਣਿਆਂ ਦੇ ਭਲੇ ਤੋਂ ਸ਼ੁਰੂ ਕਰੀਏ, ਫਿਰ ਦੁਨੀਆ ਦਾ ਭਲਾ ਕਰੀ ਜਾਵਾਂਗੇ ਜਿੰਨਾ ਸਾਡੇ ਕੋਲੇ ਕੁਝ ਵਧੇਗਾ। ਪਰ ਪਹਿਲਾਂ ਅਸੀਂ ਦੂਜਿਆਂ ਦਾ ਭਲਾ ਕਰਨ ਦੇ ਚੱਕਰ 'ਚ ਆਪਣਿਆਂ ਦਾ ਬੁਰਾ ਨਾ ਕਰੀਏ। ਸੋ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਰਹਿ ਜਾਂਦੀਆਂ, ਸੁਮੱਤ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਆਪ ਸੰਗਤਾਂ ਨੇ ਚੰਗੇ ਬਚਨ ਨੂੰ ਆਪਣੇ ਜੀਵਨ 'ਚ ਧਾਰਨ ਕਰ ਲੈਣਾ, ਹੋਈਆਂ ਗਲਤੀਆਂ ਨੂੰ ਦਾਸ ਦੀ ਝੋਲੀ ਵਿੱਚ ਪਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।